ਰਿਹਾਗਾ ਕਿ ਸਾਡੀ ਇੰਡਸਟਰੀ ਕਿੱਦਾਂ ਜਾ ਰਹੀ ਆ, ਕਿੱਦਾਂ ਪੰਜਾਬ ਦੇ ਨਾਲ ਵਿਤਕਰਾ ਜਿਹੜਾ ਹੋ ਰਿਹਾ। ਹਿਮਾਚਲ ਸਾਡਾ ਗੁਆਂਢੀ ਸੂਬਾ ਗਾ, ਹਿਮਾਚਲ ਦੇ ਨਾਲ ਸਾਡੀ ਬਹੁਤ ਸਾਰੀ ਸਰਹੱਦ ਲੱਗਦੀ ਆ ਸਟੇਟ ਦੀ। ਔਰ ਇਸੇ ਤਰ੍ਹਾਂ ਜੰਮੂ ਕਸ਼ਮੀਰ ਆ, ਜੰਮੂ ਕਸ਼ਮੀਰ ਨੇ ਆਪਣਾ ਕਿਹੜਾ ਡਿਸਟ੍ਰਿਕਟ ਚੁਣ ਲਿਆ? ਕਠੂਆ, ਕਿਉਂਕਿ ਪੰਜਾਬ ਦੇ ਨਾਲ ਲੱਗਦਾਗਾ। ਹਿਮਾਚਲ ਨੇ ਬੱਦੀ, ਸੋਲਨ ਇਹ ਚੁਣ ਲਏ ਔਰ ਸਾਡੀ ਇੰਡਸਟਰੀ ਨੂੰ ਉੱਥੇ ਕੁਛ ਨਾ ਕੁਛ ਇਨਸੈਂਟਿਵ ਦੇ ਕੇ ਲੈ ਕੇ ਜਾ ਰਹੇ ਨੇ। ਇਹ ਮੈਂ ਸਮਝਦਾ ਪੰਜਾਬ ਦੇ ਨਾਲ ਜਸਟਿਸ ਨਹੀਂ ਹੈਗਾ। ਪੰਜਾਬ ਦੇ ਨਾਲ ਜਸਟਿਸ ਜਿਹੜਾ ਉਹ ਸੈਂਟਰ ਸਰਕਾਰ ਕਰ ਰਹੀ ਹੈ, ਕਿਉਂਕਿ ਪੰਜਾਬ ਦੇਸ਼ ਦਾ ਉਹ ਅੰਗ ਆ, ਦੇਸ਼ ਦਾ ਉਹ ਹਿੱਸਾ ਗਾ ਜਿਹਨੇ ਮੈਂ ਸਮਝਦਾ ਬਹੁਤ ਸਾਰੀਆਂ ਕੁਰਬਾਨੀਆਂ ਦੇਸ਼ ਲਈ ਦਿੱਤੀਆਂ ਔਰ ਅੱਤਵਾਦ ਦੇ ਖਿਲਾਫ ਬਹੁਤ ਵੱਡਾ ਜੰਗ ਪੰਜਾਬ ਨੇ ਲੜਿਆ। ਔਰ ਹਮੇਸ਼ਾ ਹੀ ਜਦੋਂ ਵੀ ਕਦੇ ਬਾਹਰਲੇ ਦੇਸ਼ਾਂ ਦੇ ਨਾਲ ਜੰਗ ਹੁੰਦੀ ਹੈ ਤਾਂ ਪੰਜਾਬ ਜਿਹੜਾ ਉਹ ਹਮੇਸ਼ਾ ਮੋਹਰੀ ਰੋਲ ਨਿਭਾਉਂਦਾਗਾ। ਔਰ ਸਾਡੇ ਨਾਲ ਵਿਤਕਰਾ ਜਿਹੜਾ ਇਹ ਜਿਹੜੀਆਂ ਪਾਲਿਸੀਆਂ ਲੈ ਕੇ ਆਏ ਨੇ ਕਿ ਸੈਂਟਰ ਸਰਕਾਰ, ਅਸੀਂ ਇਹਦਾ ਵਿਰੋਧ ਕੀਤਾ ਕਿ ਸਾਡੇ ਲਈ ਘੱਟੋ ਘੱਟ ਪੰਜਾਬ ਦੇ ਉਹ ਡਿਸਟ੍ਰਿਕਟਾਂ ਨੂੰ ਤੁਸੀਂ ਮੋਹਰੀ ਬਣਾ ਲਓ ਜਿਹੜੇ ਸਰਹੱਦ ਤੇ ਲੱਗਦੇ ਨੇਗੇ। ਉੱਥੇ ਦੇ ਯੂਥ ਦੇ ਅੰਦਰ ਹੋਰ ਐਨਰਜੀ ਆਊਗੀ, ਉੱਥੇ ਜਦੋਂ ਸਕਿੱਲ ਡਿਵੈਲਪਮੈਂਟ ਹੋਊਗੀ, ਜਦੋਂ ਫੈਕਟਰੀਆਂ ਲੱਗਣਗੀਆਂ ਔਰ ਬੱਚੇ ਜਿਹੜੇ ਸਾਡੇ ਨੌਜਵਾਨ ਆ ਉਹ ਦੇਸ਼ ਦੀ ਤਰੱਕੀ ਯੋਗਦਾਨ ਪਾਊਗਾ ਔਰ ਕਿਤੇ ਨਾ ਕਿਤੇ ਨਸ਼ਿਆਂ ਨੂੰ ਵੀ ਬਹੁਤ ਵੱਡੀ ਜਿਹੜਾ ਨਾਰਕੋ ਟੈਰਰਿਜ਼ਮ ਆ ਉਹਨੂੰ ਵੱਡੀ ਠੱਲ ਜਿਹੜੀ ਆ ਉਹ ਪਊਗੀ। ਇਸੇ ਤਰੀਕੇ ਅਸੀਂ ਕਮਿਸ਼ਨ ਦੇ ਕੋਲੇ ਬਹੁਤ ਵੱਡੀ ਇੱਕ ਮੰਗ ਰੱਖੀ ਆ ਕਿ ਬਾਘਾ ਅਟਾਰੀ ਬਾਘਾ ਬਾਰਡਰ ਦੇ ਉੱਤੇ ਅਟਾਰੀ ਬਾਘਾ ਬਾਰਡਰ ਦੇ ਉੱਤੇ ਜਿਹੜਾ ਵਪਾਰ ਡਿਫਰੈਂਟ ਸਟੇਟ ਦੇ ਨਾਲ ਹੁੰਦਾ ਸੀਗਾ, ਜਿਹੜਾ ਮੈਂ ਸਮਝਦਾਗਾ ਸੈਂਟਰਲ ਏਸ਼ੀਆ ਦੇ ਸਟੇਟਸ ਦੇ ਨਾਲ, ਸੈਂਟਰ ਏਸ਼ੀਆ ਦੇ ਸੈਂਟਰਲ ਏਸ਼ੀਆ ਦੇ ਸਟੇਟਾਂ ਦੇ ਨਾਲ, ਖਾਸ ਕਰਕੇ ਜੇ ਮੈਂ ਗੱਲ ਕਰਾਂ ਅਫਗਾਨਿਸਤਾਨ, ਕਜ਼ਾਕਿਸਤਾਨ, ਈਰਾਨ, ਇਰਾਕ, ਇਹ ਸਾਰੇ ਦੇਸ਼ਾਂ ਨੂੰ ਇੱਕ ਵੱਡਾ ਵਪਾਰ ਸਦੀਆਂ ਤੋਂ ਚੱਲਿਆ ਆ ਰਿਹਾ ਸੀਗਾ, ਪਰ ਲੇਕਿਨ ਪਿੱਛੇ ਕੁਝ ਸਮਾਂ ਰੋਕਤਾ ਔਰ ਉਹਨੂੰ ਅਸੀਂ ਦੁਬਾਰਾ ਚਾਲੂ ਕਰਨ ਦੀ ਮੰਗ ਕੀਤੀ ਆ। ਔਰ ਜਿਹਦੇ ਨਾਲ ਮੈਂ ਸਮਝਦਾ ਪੰਜਾਬ ਦੀ ਇਕਨੋਮੀ ਨੂੰ, ਪੰਜਾਬ ਦੀ ਆਰਥਿਕਤਾ ਨੂੰ ਇੱਕ ਵੱਡਾ ਹੁੰਗਾਰਾ ਮਿਲੂ, ਹੁਲਾਰਾ ਮਿਲੂਗਾ। ਔਰ ਕਿਉਂਕਿ ਨਹੀਂ ਤਾਂ ਹੁਣ ਕੀ ਹੋ ਰਿਹਾ, ਹੁਣ ਇਹ ਵਪਾਰ ਤਾਂ ਹੋ ਰਿਹਾ, ਵਪਾਰ ਤਾਂ ਪਾਕਿਸਤਾਨ ਨਾਲ ਵੀ ਹੋ ਰਿਹਾ, ਅਦਰ ਦੇਸ਼ਾਂ ਦੇ ਨਾਲ ਹੋ ਰਿਹਾ, ਪਰ ਲੇਕਿਨ ਉਹ ਹੋ ਕਿੱਧਰ ਰਿਹਾ? ਗੁਜਰਾਤ ਦੇ ਬਾਰਡਰ ਦੇ ਰਾਹੀਂ ਉਧਰ ਦੀ ਹੋ ਰਿਹਾ। ਪਰ ਲੇਕਿਨ ਮੈਂ ਸਮਝਦਾ ਪੰਜਾਬ ਦੇ ਨੇੜੇ, ਪੰਜਾਬ ਨੇੜੇ ਆ ਔਰ ਪੰਜਾਬ ਦਾ ਕਿਸਾਨ ਦੇਸ਼ ਦੇ ਕੇਂਦਰੀ ਅਨਾਜ ਭੰਡਾਰ ਦੇ ਅੰਦਰ ਬਹੁਤ ਵੱਡਾ ਹਿੱਸਾ ਪਾਉਂਦਾਗਾ। ਸੋ ਮੈਂ ਸਮਝਦਾ ਪ੍ਰਾਇਓਰਟੀ ਜਿਹੜੀ ਆ ਉਹ ਪੰਜਾਬ ਨੂੰ ਹੋਣੀ ਚਾਹੀਦੀ ਆ। ਬੜਾ ਡਿਟੇਲ ਦੇ ਵਿੱਚ ਅਸੀਂ ਪ੍ਰੈਜੈਂਟੇਸ਼ਨ ਜਿਹੜੀ ਆ ਉਹ ਉੱਥੇ ਰੱਖ ਕੇ ਆਵਾਂਗੇ, ਕਿਸ ਤਰ੍ਹਾਂ ਜਿਹੜੇ ਖੇਤੀ ਉਤਪਾਦ ਨੇ, ਖਾਸ ਕਰਕੇ ਜੇ ਮੈਂ ਗੱਲ ਕਰਾਂ ਬਾਸਮਤੀ ਚੌਲਾਂ ਦੀ ਗੱਲ ਕਰੀਏ, ਬਾਸਮਤੀ ਚੌਲਾਂ ਦੀ ਮੰਗ ਬੜੀ ਆ ਉਹਨਾਂ ਦੇਸ਼ਾਂ ਦੇ ਅੰਦਰ। ਇਹ ਸਾਰੀਆਂ ਗੱਲਾਂ ਅਸੀਂ ਕਮਿਸ਼ਨ ਦੇ ਸਾਹਮਣੇ ਬੜੇ ਅੱਛੇ ਤਰੀਕੇ ਦੇ ਨਾਲ ਰੱਖੀਆਂ ਨੇ। ਇਸੇ ਤਰੀਕੇ ਇਹਨਾਂ ਇੱਕ ਲੱਖ ਬੱਤੀ ਹਜ਼ਾਰ ਦੋ ਸੌ ਸੰਤਾਲੀ ਕਰੋੜ ਦੇ ਵਿੱਚੋਂ ਅਸੀਂ ਪਚੱਤਰ ਹਜ਼ਾਰ ਕਰੋੜ ਰੁਪਇਆ ਜਿਹੜਾ ਉਹ ਵਿਕਾਸ ਫੰਡਾਂ ਦੇ ਲਈ ਮੰਨੀ ਡਿਮਾਂਡ ਕੀਤੀ ਆ, ਮੰਗਿਆ ਗਿਆ। ਔਰ ਇਸੇ ਤਰ੍ਹਾਂ ਖੇਤੀਬਾੜੀ ਅਤੇ ਫਸਲੀ ਵਿਭਿੰਨਤਾ ਦੇ ਲਈ ਸਤਾਰਾਂ ਹਜ਼ਾਰ ਸਤਾਰਾਂ ਹਜ਼ਾਰ ਨੌ ਸੌ ਪੰਜਾਹ ਸਤਾਰਾਂ ਹਜ਼ਾਰ ਨੌ ਸੌ ਪੰਜਾਹ ਕਰੋੜ ਰੁਪਏ ਦੀ ਮੰਗ ਕੀਤੀ ਆ। ਜਿਹੜੀ ਸਟਬਲ ਬਰਨਿੰਗ ਆ, ਹਮੇਸ਼ਾ ਹਰ ਸਾਲ ਆਉਂਦਾ ਗਾ ਇਸ਼ੂ ਕਿ ਪਰਾਲੀ ਸਾੜਨ ਦੀ ਜਿਹੜੀ ਸਮੱਸਿਆ ਉਹ ਇਕੱਲੇ ਪੰਜਾਬ ਦੀ ਆ। ਇਹ ਸਮੱਸਿਆ ਪੰਜਾਬ ਦੀ ਨਹੀਂ, ਇਹ ਹਰਿਆਣੇ ਦੀ ਵੀ ਉਨੀ ਆ, ਇਹ ਪੱਛਮੀ ਯੂਪੀ ਦੀ ਵੀ ਉਨੀ ਆ, ਇਹ ਰਾਜਸਥਾਨ ਦੀ ਵੀ ਕਾਫੀ ਹੱਦ ਤੱਕ ਆ। ਸੋ ਇਹਦਾ ਹੱਲ ਦੇ ਲਈ ਅਸੀਂ ਇਹਦੇ ਬਦਲਵੇਂ ਪ੍ਰਬੰਧ ਕਰਨ ਦੇ ਲਈ, ਬਾਇਓਗੈਸ ਪਲਾਂਟ ਲਾਉਣ ਦੇ ਲਈ, ਇਹ ਸਾਰਿਆਂ ਦੇ ਲਈ ਅਸੀਂ ਲਗਭਗ ਪੰਜ ਹਜ਼ਾਰ ਕਰੋੜ ਰੁਪਏ ਦੀ ਡਿਮਾਂਡ ਕੀਤੀ ਹੈ ਕਿ ਸਾਨੂੰ ਦਿੱਤੇ ਜਾਣ ਤਾਂ ਕਿ ਅਸੀਂ ਇਸ ਚੱਕਰ ਦੇ ਵਿੱਚੋਂ ਕਿਸਾਨ ਨੂੰ ਕੱਢ ਸਕੀਏ ਔਰ ਪੰਜਾਬ ਜਿਹੜਾ ਹੈਗਾ ਵਾਤਾਵਰਣ ਦੇ ਵਿੱਚ ਆਪਣਾ ਹਿੱਸਾ ਪਾ ਸਕੇ। ਇਸੇ ਤਰ੍ਹਾਂ ਨਾਰਕੋ ਟੈਰਰਿਜ਼ਮ ਨਾਰਕੋ ਟੈਰਰਿਜ਼ਮ ਔਰ ਡਰੱਗ ਦੀ ਸਮੱਸਿਆ ਨੂੰ ਲੈ ਕੇ ਅਸੀਂ ਲਗਭਗ ਅਠਾਸੀ ਸੌ ਕਰੋੜ ਰੁਪਏ, ਅਠਾਸੀ ਸੌ ਛਿਆਲੀ ਕਰੋੜ ਰੁਪਏ ਦੀ ਸੈਂਟਰ ਸਰਕਾਰ ਤੋਂ ਮੰਗ ਕੀਤੀ ਆ ਕਿ ਸਾਨੂੰ ਹੋਰ ਅਸੀਂ ਜਿਹੜਾ ਬਾਰਡਰ ਦੇ ਉੱਤੇ ਆ ਉਹਨੂੰ ਅਸੀਂ ਹੋਰ ਮਾਡਰਨਾਈਜੇਸ਼ਨ ਕਰਨੀ ਆ ਉੱਥੇ, ਤੇ ਉਹਦੇ ਲਈ ਸਾਨੂੰ ਅਠਾਸੀ ਸੌ ਛਿਆਲੀ ਕਰੋੜ ਰੁਪਏ ਦਿੱਤੇ ਜਾਣ। ਇਸੇ ਤਰ੍ਹਾਂ ਇੰਡਸਟਰੀ ਦੀ, ਐਮਐਸਐਮਈ ਦੀ ਜਿਹੜੀ ਆ ਦੁਬਾਰਾ ਮੁੜ ਸੁਰਜੀਤੀ ਦੇ ਲਈ ਅਸੀਂ ਛੇ ਹਜ਼ਾਰ ਕਰੋੜ ਰੁਪਏ ਦੀ ਮੰਗ ਕੀਤੀ ਆ। ਔਰ ਲੋਕਲ ਬਾਡੀਜ਼ ਦੇ ਲਈ ਲੋਕਲ ਬਾਡੀ ਦੇ ਲਈ ਅਸੀਂ ਚੁਰਾਨਵੇਂ ਸੌ ਛੱਬੀ ਕਰੋੜ ਰੁਪਏ ਦੀ ਮੰਗ ਕੀਤੀ ਹੈ। ਸਾਰੀ ਜਿਹੜੀ ਡਿਮਾਂਡ ਆ ਅਸੀਂ ਉਹ ਸੈਂਟਰ ਸਰਕਾਰ ਨੂੰ ਥਰੂ ਸਾਡੇ ਕਮਿਸ਼ਨ ਦੇ ਥਰੂ ਭੇਜੀ ਆ ਔਰ ਹੁਣ ਕਮਿਸ਼ਨ ਜਿਹੜਾ ਹੈਗਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਅਸੈਸਮੈਂਟ ਕਰਕੇ ਆਪਣੀ ਡਿਟੇਲ ਰਿਪੋਰਟ ਜਿਹੜਾ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸਾਹਮਣੇ ਸੌਂਪਣਗੇ ਔਰ ਸਾਨੂੰ ਪੂਰਨ ਆਸ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਸਾਡੇ ਨਾਲ ਨਿਆਂ ਕਰਨਗੇ, ਸਾਨੂੰ ਜਸਟਿਸ ਦੇਣਗੇ। ਔਰ ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਾਂ ਕਿ ਪੰਜਾਬ ਨੇ ਅਸੀਂ ਮੰਗਿਆਗਾ ਕਿ ਪਾਪੂਲੇਸ਼ਨ ਪਾਪੂਲੇਸ਼ਨ ਜਿਹੜਾ ਪੰਦਰਵਾਂ ਫਾਈਨਾਂਸ ਕਮਿਸ਼ਨ ਸੀਗਾ ਉਹਦੇ ਵਿੱਚ ਪਾਪੂਲੇਸ਼ਨ ਦੇ ਆਧਾਰ ਤੇ ਪੰਦਰਾਂ ਪਰਸੈਂਟ ਦੀ ਮੰਗ ਕੀਤੀ ਗਈ ਸੀ, ਪੰਦਰਾਂ ਪਰਸੈਂਟ ਦੀ ਮੰਗ ਕੀਤੀ ਗਈ ਸੀ। ਤੋ ਇਸ ਵਾਰ ਅਸੀਂ ਇਸ ਦੇ ਵਿੱਚ ਪੰਜ ਪਰਸੈਂਟ ਸ਼ਡਿਊਲ ਕਾਸਟ ਪਾਪੂਲੇਸ਼ਨ ਨੂੰ ਪਾਇਆਗਾ, ਕਿਉਂਕਿ ਪਹਿਲਾਂ ਜਨਰਲਾਈਜ਼ ਕੀਤਾ ਗਿਆ ਸੀਗਾ ਪੰਜਾਬ ਦੇ ਅੰਦਰ ਤੇਤੀ ਪਰਸੈਂਟ ਤੇਤੀ ਪਰਸੈਂਟ ਪਾਪੂਲੇਸ਼ਨ ਜਿਹੜੀ ਆ ਐਜ ਪਰ ਸੈਂਸਸ ਆਫ ਦੋ ਹਜ਼ਾਰ ਗਿਆਰਾਂ, ਦੋ ਹਜ਼ਾਰ ਗਿਆਰਾਂ ਦੀ ਸੈਂਸਸ ਦੇ ਮੁਤਾਬਕ ਪਾਪੂਲੇਸ਼ਨ ਆ, ਉਹਦੇ ਉੱਤੇ ਆਧਾਰ ਤੇ ਅਸੀਂ ਕਿਹਾ ਕਿ ਪੰਜ ਪਰਸੈਂਟ ਉਸ ਪਾਪੂਲੇਸ਼ਨ ਦਾ। ਔਰ ਓਲਡ ਏਜ ਪਾਪੂਲੇਸ਼ਨ, ਬੜਾ ਇਹ ਅਹਿਮ ਵਿਸ਼ਾ ਗਾ ਕਿ ਸਾਡੀ ਜਿਹੜੀ ਓਲਡ ਏਜ ਪਾਪੂਲੇਸ਼ਨ ਆ ਉਹ ਕਾਫੀ ਵੱਧ ਰਹੀ ਆ। ਸੋ ਇਹਦੇ ਲਈ ਵੀ ਅਸੀਂ ਦੋ ਪੁਆਇੰਟ ਪੰਜਾਹ ਯਾਨੀ ਢਾਈ ਪਰਸੈਂਟ ਅਸੀਂ ਇਹਦੀ ਵੀ ਮੰਗ ਕੀਤੀ ਹੈ ਤਾਂ ਕਿ ਸਾਨੂੰ ਇਸ ਗੱਲ ਦੇ ਆਧਾਰ ਤੇ ਉੱਤੇ ਵੀ ਪਹਿਲ ਦਿੱਤੀ ਜਾਵੇ। ਇਹ ਦੋ ਹੈੱਡ ਅਸੀਂ ਜਿਹੜੇ ਨੇਗੇ ਉਹ ਵੀ ਇੰਟਰੋਡਿਊਸ ਕੀਤੇ ਨੇ। ਇਸੇ ਗੱਲ ਇਸੇ ਤਰ੍ਹਾਂ ਜੀਓਗ੍ਰਾਫੀਕਲੀ ਏਰੀਆ ਜਿਹੜਾ ਉਹਦਾ ਅਸੀਂ ਪੰਦਰਾਂ ਪਰਸੈਂਟ ਪਿਛਲੇ ਜਿਹੜਾ ਫਾਈਨਾਂਸ ਕਮਿਸ਼ਨ ਸੀ ਉਹ ਚ ਮੰਗਿਆ ਸੀ, ਪਰ ਲੇਕਿਨ ਇਸ ਵਾਰ ਅਸੀਂ ਬਾਰਾਂ ਪੁਆਇੰਟ ਪੰਜ ਯਾਨੀ ਕਿ ਸਾਢੇ ਬਾਰਾਂ ਪੁਆਇੰਟ ਮੰਗਿਆ ਗਿਆ, ਕਿਉਂਕਿ ਇਹਦੇ ਨਾਲ ਜਿੰਨਾ ਇਹ ਵੱਧ ਮੰਗਿਆ ਪਹਿਲਾਂ ਉਹਦੇ ਨਾਲ ਸਾਡਾ ਜਿਹੜਾ ਹੈਗਾ ਡਿਵੀਜ਼ੀਬਲ ਪੂਲ ਦੇ ਵਿੱਚ ਘੱਟ ਬਣਿਆ। ਇਸ ਕਰਕੇ ਅਸੀਂ, ਕਿਉਂਕਿ ਸਾਡਾ ਏਰੀਆ ਜਿਹੜਾ ਪੰਜਾਬ ਦਾ ਇੱਕ ਪੁਆਇੰਟ ਪੰਜ ਚਾਰ ਪਰਸੈਂਟ ਆ ਦੇਸ਼ ਦੇ ਏਰੀਏ ਚੋਂ, ਸੋ ਇਸ ਕਰਕੇ ਅਸੀਂ ਏਰੀਏ ਦੀ ਜਿਹੜੀ ਜੀਓਗ੍ਰਾਫੀਕਲ ਏਰੀਆ ਉਹਦੀ ਵੇਟੇਜ ਘਟਾਈ ਆ ਕਿ ਇਹਨੂੰ ਸਾਢੇ ਬਾਰਾਂ ਪਰਸੈਂਟ ਦੇ ਹਿਸਾਬ ਨਾਲ ਡਿਵਾਈਡ ਕੀਤਾ ਜਾਵੇ। ਸੋ ਇਸੇ ਤਰ੍ਹਾਂ ਫੋਰੈਸਟ ਕਵਰ ਆ ਜਿਹੜਾ ਪੰਜਾਬ 'ਚ, ਕਿਉਂਕਿ ਪੰਜਾਬ ਦੇ ਵਿੱਚ ਫੋਰੈਸਟ ਏਰੀਆ ਬਹੁਤ ਘੱਟ ਆ। ਪਹਿਲਾਂ ਪੁਰਾਣੇ ਜਿਹੜਾ ਫਾਈਨਾਂਸ ਕਮਿਸ਼ਨ ਸੀ ਉਹਦੇ ਪੁਰਾਣੀ ਸਰਕਾਰ ਨੇ ਦਸ ਪਰਸੈਂਟ ਫੋਰੈਸਟ ਕਵਰ ਮੰਗਿਆ ਸੀ, ਅਸੀਂ ਜਿਹੜਾ ਉਹ ਸਾਢੇ ਸੱਤ ਪਰਸੈਂਟ ਮੰਗਿਆ ਗਿਆ ਤਾਂ ਕਿ ਕਿਉਂਕਿ ਪੰਜਾਬ ਦਾ ਫੋਰੈਸਟ ਕਵਰ ਘੱਟ ਆ। ਇਸੇ ਆਧਾਰ ਤੇ ਜੇ ਆਪਾਂ ਗੱਲ ਕਰੀਏ ਤੇ ਇਸ ਫਾਰਮੂਲੇ ਦੇ ਮੁਤਾਬਕ ਫਿਰ ਹਿਮਾਚਲ ਨੂੰ ਜ਼ਿਆਦਾ ਮਿਲੂਗਾ, ਫਿਰ ਕਸ਼ਮੀਰ ਨੂੰ ਜ਼ਿਆਦਾ ਮਿਲੂਗਾ, ਫਿਰ ਉੱਤਰਾਖੰਡ ਨੂੰ ਜ਼ਿਆਦਾ ਮਿਲੂਗਾ, ਪਰ ਲੇਕਿਨ ਅਸੀਂ ਸਾਡੀਆਂ ਪ੍ਰਾਇਓਰਟੀਜ਼ ਕੀ ਨੇਗੀਆਂ ਉਹਨੂੰ ਧਿਆਨ 'ਚ ਰੱਖਦੇ ਹੋਏ ਇਹਨੂੰ ਵੀ ਅਸੀਂ ਢਾਈ ਪਰਸੈਂਟ ਘਟਾਇਆ ਗਿਆ। ਇਸੇ ਇਸੇ ਤਰ੍ਹਾਂ ਜਿਹੜੀ ਡੈਮੋਗ੍ਰਾਫਿਕ ਡੈਮੋਗ੍ਰਾਫਿਕ ਪਰਫਾਰਮੈਂਸ ਆ ਉਹਨੂੰ ਵੀ ਅਸੀਂ ਉਹਨੂੰ ਅਸੀਂ ਪੂਰਾ ਰੱਖਿਆ ਕਿ ਸਾਢੇ ਬਾਰਾਂ ਪਰਸੈਂਟ ਪੁਰਾਣੀ ਠੀਕ ਹੈ ਇਹ। ਇਸੇ ਤਰੀਕੇ ਇਨਕਮ ਡਿਸਟੈਂਸ ਜਿਹੜਾ ਗਾ ਉਹਨੂੰ ਵੀ ਅਸੀਂ ਥੋੜਾ ਘਟਾਇਆ ਗਾ, ਉਹ ਸੌਰੀ ਵਧਾਇਆ ਗਾ ਇਨਕਮ ਡਿਸਟੈਂਸ ਨੂੰ ਪੰਤਾਲੀ ਪਰਸੈਂਟ ਤੋਂ ਸੰਤਾਲੀ ਪੁਆਇੰਟ ਪੰਜਾਹ ਕੀਤਾ ਗਾ। ਟੈਕਸ ਟੈਕਸ ਐਫਰਟਸ, ਪੰਜਾਬ ਦੇਸ਼ ਦੇ ਮੋਹਰੀ ਸੂਬਿਆਂ ਚ ਆਉਂਦਾਗਾ, ਪੰਜਾਬ ਦੇਸ਼ ਦੇ ਮੋਹਰੀ ਸੂਬਿਆਂ ਚ ਆਉਂਦਾਗਾ ਜਿੱਥੇ ਟੈਕਸ ਦੀ ਕੰਪਲਾਈਂਸ ਜਿਹੜੀ ਆ, ਯਾਨੀ ਲੋਕ ਟੈਕਸ ਦੀ ਚੋਰੀ ਘੱਟ ਕਰਦੇ ਨੇ ਕਿ ਅਦਰ ਸਟੇਟਾਂ ਦੇ ਮੁਕਾਬਲੇ, ਦੇਸ਼ ਦੇ ਦੂਜੇ ਸਟੇਟਾਂ ਦੇ ਮੁਕਾਬਲੇ ਜਿਹੜੀ ਆ ਟੈਕਸ ਇਵੇਜ਼ਨ ਬਹੁਤ ਘੱਟ ਆ। ਸੋ ਉਹਦੇ ਵਿੱਚ ਵੀ ਅਸੀਂ ਕਿਹਾਗਾ ਕਿ ਇਹ ਜਿਹੜੀ ਟੈਕਸ ਕੰਪਲਾਈਂਸ ਜਿੰਨੀ ਅੱਛੀ ਸਟੇਟ ਕਰ ਰਿਹਾ ਹੈਗਾ ਸਾਨੂੰ ਰਿਵਾਰਡ ਕੀਤਾ ਜਾਵੇ।